ਹੌਲੀ ਹੌਲੀ ਬਦਲਾਅ ਕਰੋ, ਤੇਜ਼ ਨਤੀਜਿਆਂ ਦੇ ਵੱਲ ਨਾ ਭੱਜੋ। ਤਾਂ ਮੈਂ ਵੀ ਤੁਹਾਡੇ ਵਾਂਗੂ ਪਹਿਲਾਂ ਤੇਜ਼ ਨਤੀਜਿਆਂ ਦੇ ਵੱਲ ਹੀ ਭੱਜਦੀ ਹੁੰਦੀ ਸੀ, ਜਿਸ ਕਰਕੇ ਮੈਂ ਆਪਣਾ ਵਜ਼ਨ ਵੀ ਨਹੀਂ ਘੱਟ ਕਰ ਪਾ ਰਹੀ ਸੀ ਤੇ ਆਪਣੀ ਸਿਹਤ ਨੂੰ ਖਰਾਬ ਕਰ ਰਹੀ ਹੈਗੀ ਸੀ। ਫਿਰ ਮੈਂ ਕਿਸ ਦਾ ਸਹਾਰਾ ਲੈਤਾ? ਮੈਂ ਹੌਲੀ ਹੌਲੀ ਵਧਣਾ ਸਟਾਰਟ ਕੀਤਾ ਤੇ ਮੈਂ ਆਪਣੀ ਮੰਜ਼ਿਲ ਤੇ ਪਹੁੰਚ ਗਈ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਆਪਣੀ ਕੱਲ ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਮੈਂ ਕਿਸ ਤਰ੍ਹਾਂ ਆਪਣਾ 13 ਤੋਂ 14 ਕਿੱਲੋ ਆਪਣਾ ਵਜ਼ਨ ਘਟਾਇਆ ਘਰ ਦੇ ਸਿੰਪਲ ਡਾਈਟ ਖਾ ਕੇ ਹੀ। ਤਾਂ ਹੁਣ ਕੀ ਪ੍ਰੋਬਲਮ ਆਉਂਦੀ ਹੈ, ਜਦੋਂ ਆਪਾਂ ਮਤਲਬ ਕੋਈ ਵੀ ਬੰਦਾ weight ਘਟਾਉਣਾ ਚਾਹੁੰਦਾ ਤਾਂ ਉਹ ਕੀ ਕਰਦਾ, ਸਭ ਕੁਝ ਆਪਣਾ ਕੱਟ ਕਰ ਦਿੰਦਾ ਜਾਂ ਉਹ ਕੋਈ ਮਹਿੰਗਾ ਜਿਹਾ ਡਾਈਟ ਪਲਾਨ ਲੈ ਲੈਂਦਾ ਜਿਸ ਦੇ ਵਿੱਚ ਕਿ ਉਹਦੀਆਂ ਸਾਰਾ ਖਾਣਾ ਬੰਦ ਕਰ ਦਿੱਤਾ ਜਾਂਦਾ, ਕਿ ਰੋਟੀ ਉਹਦੀ ਇੱਕ ਅੱਧੀ ਕਰ ਦਿੱਤੀ ਜਾਂਦੀ ਹੈ, ਤਾਂ ਮਤਲਬ ਬਿਲਕੁਲ ਹੀ ਉਹਦਾ ਜਿਹੜਾ ਹੈਗਾ ਗਾ ਬਾਹਰਲੇ ਫੂਡ ਐਡ ਕਰ ਦਿੱਤੇ ਜਾਂਦੇ, ਜਿਵੇਂ ਕਿ ਓਟਸ ਐਡ ਕਰ ਲੈਂਦਾ ਹੈਗਾ ਗਾ, ਹੋਰ ਹੀ ਬਾਹਰਲੇ ਐਵੋਕਾਡਾ ਵਗੈਰਾ ਜਿਹੜਾ ਫਰੂਟ ਹੁੰਦਾ ਉਸ ਨੂੰ ਐਡ ਕਰ ਲੈਂਦੇ ਆ। ਤਾਂ ਕਦੇ ਵੀ ਆਪਾਂ ਨੂੰ ਇਦਾਂ ਦਾ ਡਾਈਟ ਪਲਾਨ ਆਪਣਾ ਨਹੀਂ ਅਪਣਾਉਣਾ ਚਾਹੀਦਾ ਜਿਸ ਦਾ ਕਿ ਆਪਾਂ ਮਤਲਬ ਬਾਹਰਲਾ ਖਾਣਾ ਐਡ ਹੋਵੇ ਤੇ ਮਤਲਬ ਆਪਣਾ ਕਲਚਰਲ ਫੂਡ ਉਸ ਦੇ ਵਿੱਚ ਨਾ ਐਡ ਹੋਵੇ, ਜਿਵੇਂ ਕਿ ਆਪਾਂ ਰੋਜ਼ ਰੋਟੀ, ਦਾਲ, ਸਬਜ਼ੀ, ਚਾਹ, ਇਹ ਚੀਜ਼ਾਂ ਮਤਲਬ ਆਪਾਂ ਡੇਲੀ ਖਾਂਦੇ ਪੀਂਦੇ ਹਾਂ। ਤਾਂ ਹਮੇਸ਼ਾ ਆਪਣਾ ਡਾਈਟ ਪਲਾਨ ਉਦਾਂ ਦਾ ਹੀ ਹੋਣਾ ਚਾਹੀਦਾ ਹੈਗਾ ਗਾ ਕਿ ਜਿਸ ਦੇ ਵਿੱਚ ਆਪਣਾ ਆਲਰੇਡੀ ਮਤਲਬ ਜੋ ਸਿੰਪਲ ਘਰ ਦੇ ਵਿੱਚ ਚੀਜ਼ਾਂ ਖਾਂਦੇ ਆ ਤਾਂ ਉਹ ਚੀਜ਼ਾਂ ਹੀ ਐਡ ਹੋਣ। ਤਾਂ ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਾਫੀ ਇੰਪੋਰਟੈਂਟ ਪੁਆਇੰਟਸ ਦੇ ਬਾਰੇ ਗੱਲ ਕਰਨ ਵਾਲੇ ਆ ਜੋ ਕਿ weight loss ਕਰਨ ਵਾਲਿਆਂ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈਗੇ ਆ। ਜੇਕਰ ਤੁਸੀਂ ਇਹਨਾਂ ਨੂੰ ਫੋਲੋ ਕਰ ਲਿਆ, ਠੀਕ ਹੈ, ਤਾਂ ਤੁਸੀਂ ਆਪਣਾ weight ਮਤਲਬ ਮੈਂ ਇਸ ਚੀਜ਼ ਦੀ ਗਾਰੰਟੀ ਲੈਣੀ ਹੈ ਕਿ ਜੇਕਰ ਤੁਸੀਂ ਇਸ ਤਰ੍ਹਾਂ ਮੇਰੇ ਤਰੀਕੇ ਨਾਲ ਜਿਵੇਂ ਕਿ ਮੈਂ ਆਪਣਾ ਵਜ਼ਨ ਘੱਟ ਕੀਤਾ ਤਾਂ ਉਸ ਤਰ੍ਹਾਂ ਤੁਸੀਂ ਵੀ ਕਰ ਸਕਦੇ ਹੈਗੇ ਆ। ਤਾਂ ਤੁਸੀਂ ਬਸ ਇਹਨਾਂ ਚੀਜ਼ਾਂ ਨੂੰ ਸਿੰਪਲੀ ਫੋਲੋ ਕਰਨਾ ਹੈਗਾ ਗਾ, ਬਿਨਾਂ ਮਤਲਬ ਕੋਈ ਵੀ ਰਿਜ਼ਲਟ ਦੀ ਆਸ ਰੱਖੇ, ਮਤਲਬ ਸਟੈਪ ਬਾय ਸਟੈਪ ਜੋ ਮੈਂ ਤੁਹਾਨੂੰ ਸਟੈਪ ਦੱਸਾਂਗੀ ਤਾਂ ਉਹਨਾਂ ਨੂੰ ਆਪਣੇ ਮਾਈਂਡ ਦੇ ਵਿੱਚ ਰੱਖਣਾ ਤੇ ਫੋਲੋ ਕਰਦੇ ਜਾਣਾ। ਸਭ ਤੋਂ ਪਹਿਲਾਂ ਤਾਂ ਇਹ ਗੱਲ ਮਾਈਂਡ ਦੇ ਵਿੱਚ ਰੱਖੋ ਕਿ ਤੇਜ਼ ਨਤੀਜਿਆਂ ਦੀ ਭਾਲ ਨਾ ਕਰੋ, ਕਿਉਂਕਿ ਜਦੋਂ ਆਪਾਂ ਕੁਝ ਵੀ ਕਰਦੇ ਹੈਗੇ ਆ ਜ਼ਿੰਦਗੀ ਦੇ ਵਿੱਚ, ਚਾਹੇ ਆਪਾਂ ਵਜ਼ਨ ਨੂੰ ਘੱਟ ਕਰਨਾ ਹੋਵੇ, ਤਾਂ ਆਪਾਂ ਇਹ ਚੀਜ਼ ਸੋਚਦੇ ਹਾਂ ਕਿ ਮੈਨੂੰ ਜਲਦੀ ਰਿਜ਼ਲਟ ਮਿਲਣ। ਤਾਂ ਕਿਸੇ ਵੀ ਚੀਜ਼ ਦੇ ਆਪਾਂ ਨੂੰ ਜਲਦੀ ਰਿਜ਼ਲਟ ਨਹੀਂ ਮਿਲਦੇ। ਬਸ ਤੁਸੀਂ ਇਹ ਚੀਜ਼ ਕਰਨੀ ਹੈ, ਉਸ ਚੀਜ਼ ਨੂੰ ਕੰਟੀਨਿਊਸਲੀ ਕਰਦੇ ਜਾਣਾ ਹੈਗਾ ਗਾ। ਕੰਟੀਨਿਊਸਲੀ ਕਰਦੇ ਦਾ ਕੀ ਮਤਲਬ ਹੈ ਕਿ ਜੇਕਰ ਜਿਵੇਂ ਕਿ ਹੁਣ ਆਪਾਂ ਵਜ਼ਨ ਨੂੰ ਘੱਟ ਕਰ ਰਹੇ ਹਾਂ, ਜਿਵੇਂ ਮੈਂ ਤੁਹਾਨੂੰ ਕਿਹਾ ਕਿ ਹਰ ਰੋਜ਼ 30 ਮਿੰਟ ਦੀ ਵਾਕ ਕਰਿਆ ਕਰੋ, ਹਨਾ, ਤਾਂ 30 ਮਿੰਟ ਦੀ ਵਾਕ ਤੁਸੀਂ ਬਿਨਾਂ ਕਿਸੇ ਐਕਸਪੈਕਟੇਸ਼ਨ ਤੋਂ 1 ਮਹੀਨਾ ਲਗਾਤਾਰ ਕਰਕੇ ਦੇਖਣੀ ਹੈ। ਫਿਰ ਉਸ ਤੋਂ ਬਾਅਦ ਤੁਸੀਂ ਇਸ ਦੇ ਰਿਜ਼ਲਟ ਦੇਖਿਓ ਕਿ ਤੁਹਾਨੂੰ ਕੀ ਬੈਨੀਫਿਟ ਮਿਲਦੇ ਨੇ। ਤਾਂ ਜਿਵੇਂ ਮੈਂ ਤੁਹਾਨੂੰ ਇੱਕ ਇਹ ਚੀਜ਼ ਦੱਸੀ ਸੀਗੀ ਕਿ ਜਦੋਂ ਵੀ ਆਪਾਂ ਕੋਈ ਵੀ ਖਾਣਾ ਖਾਂਦੇ ਹਾਂ, ਆਪਣਾ ਚਾਹੇ ਬ੍ਰੇਕਫਾਸਟ ਹੋ ਗਿਆ ਚਾਹੇ ਲੰਚ ਹੋ ਗਿਆ, ਤਾਂ ਉਸ ਤੋਂ ਬਾਅਦ 5 ਮਿੰਟ ਆਪਾਂ ਕੀ ਕਰਨੀ ਹੈਗੀ ਹੈ, ਜਾਂ ਤਾਂ ਵਾਕ ਕਰੋ, ਜਾਂ ਤੁਸੀਂ ਵਜਰ ਆਸਨ ਦੇ ਵਿੱਚ ਬੈਠੋ, ਜਾਂ ਤੁਸੀਂ ਮਤਲਬ ਜੇਕਰ ਬੈਠ ਨਹੀਂ ਸਕਦੇ ਤਾਂ ਕੁਰਸੀ ਦੇ ਕੋਲੇ ਹੀ ਖੜੇ ਹੋ ਜਾਓ, ਹਨਾ, ਇਸ ਤਰ੍ਹਾਂ ਤੁਹਾਨੂੰ ਦੱਸਿਆ ਸੀਗਾ। ਤਾਂ ਸਿਰਫ ਮਤਲਬ ਇਹ ਚੀਜ਼ ਫੋਲੋ ਕਰਨੀ ਹੈਗੀ ਹੈ। ਤਾਂ ਜਦੋਂ ਆਪਾਂ ਕੋਈ ਵੀ ਆਪਣਾ ਡਾਈਟ ਪਲਾਨ ਬਣਾਉਣੇ ਹੈਗੇ ਆ ਤਾਂ ਉਸ ਦੇ ਵਿੱਚ ਇਹ ਚੀਜ਼ ਤੁਸੀਂ ਮਾਈਂਡ ਦੇ ਵਿੱਚ ਰੱਖਣੀ ਹੈ ਕਿ ਉਹਦੇ ਵਿੱਚ ਜ਼ਿਆਦਾ ਆਪਣੀ ਜਿਹੜਾ ਹੈਗਾ ਗਾ ਖਾਣੇ ਦੀ ਕੱਟ ਵੱਢ ਨਹੀਂ ਕਰਨੀ ਜੋ ਕਿ ਤੁਸੀਂ ਡੇਲੀ ਖਾਂਦੇ ਹੈਗੇ ਆ।
ਠੀਕ ਹੈ। ਤਾਂ ਉਹਦੇ ਵਿੱਚੋਂ ਕਈ ਵਾਰ ਆਪਾਂ ਕੀ ਕਰਦੇ ਹਾਂ, ਬਿਲਕੁਲ ਹੀ ਆਪਣਾ ਮਿੱਠੇ ਵਗੈਰਾ ਨੂੰ, ਆਪਾਂ ਚਾਹ ਨੂੰ ਕੱਟ ਕਰ ਦਿੰਨੇ ਹੈਗੇ ਆ। ਤਾਂ ਚਾਹ ਤੁਸੀਂ ਪੀ ਸਕਦੇ ਹੈਗੇ ਆ ਜਦੋਂ ਤੁਸੀਂ weight loss ਕਰ ਰਹੇ ਹੋ। ਬਸ ਤੁਸੀਂ ਕੀ ਕਰਨਾ, ਸੁਬਾਹ ਨਹੀਂ ਪੀਣਾ। ਸੁਬਾਹ ਜੇਕਰ ਤੁਸੀਂ ਪੀਣ ਦੇ ਆਦੀ ਵੀ ਹੈਗੇ ਆ ਤਾਂ 2 ਗਲਾਸ ਤੁਸੀਂ ਪਹਿਲਾਂ ਪਾਣੀ ਦੇ ਪੀਓ। ਤਾਂ 2 ਗਲਾਸ ਪਾਣੀ ਦੇ ਪੀਣ ਤੋਂ ਬਾਅਦ ਉਸ ਤੋਂ 15-20 ਮਿੰਟਾਂ ਬਾਅਦ, ਮਤਲਬ ਫੇਰ ਉਸ ਤੋਂ ਬਾਅਦ ਹੀ ਤੁਹਾਨੂੰ ਚਾਹ ਦਾ ਸੇਵਨ ਕਰਨਾ ਚਾਹੀਦਾ। ਤਾਂ ਸੋ ਹੁਣ ਦੂਸਰੀ ਆਪਾਂ ਗੱਲ ਕਰੀਏ ਇਸ ਦੇ ਵਿੱਚ ਕਿ ਆਪਣਾ ਜੋ ਸ਼ੱਕਰ ਹੈਗੀ ਹੈ, ਆਪਾਂ ਸ਼ੱਕਰ ਨੂੰ ਮਤਲਬ ਜਦੋਂ ਆਪਾਂ weight loss ਕਰਦੇ ਹੈਗੇ ਆ ਤਾਂ ਆਪਾਂ ਨੂੰ ਜਿਹੜੇ ਆਪਾਂ ਨੂੰ ਡਾਈਟੀਸ਼ੀਅਨਸ ਹੁੰਦੇ ਨੇ ਜਾਂ ਇਹ ਵੀਡੀਓਜ਼ ਦੇ ਵਿੱਚ ਹੀ ਤੁਸੀਂ ਦੇਖਦੇ ਆ, ਤਾਂ ਉਹ ਕਹਿੰਦੇ ਆ ਕਿ ਮਿੱਠੇ ਨੂੰ ਬਿਲਕੁਲ ਅਵੋਇਡ ਕਰ ਦਿਓ, ਇਹ ਤੁਹਾਡੇ ਲਈ ਜ਼ਹਿਰ ਹੈ, ਚੀਨੀ ਤੁਹਾਡੇ ਲਈ ਜ਼ਹਿਰ ਆ, ਇਸ ਦੇ ਨਾਲ ਕੈਂਸਰ ਹੁੰਦਾ ਹੈ। ਇਹ ਸਾਰੀਆਂ ਚੀਜ਼ਾਂ ਤੁਸੀਂ ਸੁਣਦੇ ਹੈਗੇ ਆ। ਤਾਂ ਮਤਲਬ ਜੇਕਰ ਦੇਖੋ ਆਪਾਂ ਕਿਸੇ ਵੀ ਚੀਜ਼ ਦਾ ਯੂਜ਼ ਲਿਮਟ ਦੇ ਵਿੱਚ ਕਰਾਂਗੇ ਤਾਂ ਉਹ ਚੀਜ਼ ਆਪਣੇ ਲਈ ਕਦੇ ਵੀ ਹਾਨੀਕਾਰਕ ਨਹੀਂ ਹੋ ਸਕਦੀ ਹੈਗੀ। ਤਾਂ ਸੋ ਤੁਸੀਂ ਜਦੋਂ ਮਤਲਬ weight loss ਕਰਨਾ ਸਟਾਰਟ ਕਰਦੇ ਆ, ਮਿੱਠੇ ਨੂੰ ਮਤਲਬ ਪੂਰੀ ਤਰ੍ਹਾਂ ਅਵੋਇਡ ਨਹੀਂ ਕਰਨਾ, ਬਸ ਉਹਦੀ ਮਾਤਰਾ ਘੱਟ ਕਰ ਦੇਣੀ ਹੈਗੀ ਹੈ। ਮਾਤਰਾ ਘੱਟ ਕਰਨ ਦਾ ਕੀ ਮਤਲਬ ਹੈਗਾਗਾ ਕਿ ਜੇਕਰ ਤੁਸੀਂ ਮਤਲਬ ਤੁਹਾਨੂੰ ਮਿੱਠੇ ਦੀ ਕ੍ਰੇਵਿੰਗ ਹੁੰਦੀ ਵੀ ਹੈ ਹਨਾ, ਤਾਂ ਉਸ ਟਾਈਮ ਤੇ ਤੁਸੀਂ ਥੋੜੀ ਬਹੁਤ ਹੀ ਮਤਲਬ ਹੈਲਦੀ ਆਪਸ਼ਨ ਚੁਣ ਲਓ, ਜਿਵੇਂ ਕਿ ਖਜੂਰ ਹਨਾ, ਇੱਕ ਖਜੂਰ ਨੂੰ ਮੂੰਹ ਦੇ ਵਿੱਚ ਪਾ ਲਓ ਤਾਂ ਤੁਹਾਡੀ ਮਿੱਠੇ ਵਾਲੀ ਜਿਹੜੀ ਹੈਗੀ ਆ ਉਹ ਵੀ ਭਾਲ ਪੂਰੀ ਹੋ ਜੂਗੀ। ਤੇ ਦੂਸਰਾ ਇਹ ਚੀਜ਼ ਕਰ ਸਕਦੇ ਆ, ਉਹਦੀ ਜਗ੍ਹਾ ਤੇ ਤੁਸੀਂ ਹੋਰ ਅਲਟਰਨੇਟਿਵ ਚੂਜ਼ ਕਰੋ, ਜਿਵੇਂ ਕਿ ਮਖਾਣੇ ਵਗੈਰਾ, ਠੀਕ ਹੈ, ਜੋ ਵੀ ਛੋਲੇ ਵਗੈਰਾ, ਇਹ ਚੀਜ਼ਾਂ ਨੂੰ ਚੂਜ਼ ਕਰਨਾ ਸਟਾਰਟ ਕਰੋ। ਤਾਂ ਦੇਖੋ ਇਹ ਛੋਟੇ ਛੋਟੇ ਚੇਂਜ ਕਰਕੇ, ਕੀ ਬਿਲਕੁਲ ਸਿੰਪਲ ਨੇ ਇਹ ਚੇਂਜ ਕਰਨੇ, ਠੀਕ ਹੈ, ਤੇ ਇਹ ਛੋਟੇ ਛੋਟੇ ਚੇਂਜ ਕਰਕੇ ਤੁਸੀਂ ਆਪਣੀ ਜਿਹੜਾ ਹੈਗਾ weight loss ਕਰ ਸਕਦੇ ਆ। ਤਾਂ ਮੈਂ ਇਹਨਾਂ ਹੀ ਤਰੀਕਿਆਂ ਦੀ ਵਰਤੋਂ ਕੀਤੀ ਸੀ ਜਦੋਂ ਕਿ ਮੈਂ weight loss ਕਰਦੀ ਹੈਗੀ ਸੀਗੀ। ਤੇ ਸਭ ਤੋਂ ਵੱਡੀ ਤੇਜ਼ੀ ਮੈਂ ਆਪਣੇ ਖਾਣੇ ਦੇ ਵਿੱਚ ਕਿਹੜੀ ਹੈਬਿਟ ਚੇਂਜ ਕੀਤੀ, ਉਹ ਸੀਗੀ ਮੇਰੀ ਕਿ ਮੈਂ 6 ਵਜੇ ਤੋਂ ਬਾਅਦ ਕੁਝ ਨਹੀਂ ਖਾਂਦੀ ਸੀ। ਮਤਲਬ ਜਦੋਂ ਸੂਰਜ ਡੁੱਬ ਜਾਂਦਾ ਸੀਗਾ, ਮਤਲਬ ਮੈਂ ਉਸ ਤੋਂ ਬਾਅਦ ਕੁਝ ਵੀ ਨਹੀਂ ਖਾਂਦੀ ਹੈਗੀ ਸੀਗੀ। ਤਾਂ ਸੋ ਇਹ ਮੇਰੇ ਲਈ ਸਟਾਰਟਿੰਗ ਦੇ ਵਿੱਚ 4-5 ਦਿਨ ਬਹੁਤ ਔਖਾ ਸੀਗਾ ਕਿ ਮੈਨੂੰ ਬਾਅਦ ਦੇ ਵਿੱਚ ਕ੍ਰੇਵਿੰਗ ਹੁੰਦੀਆਂ ਸੀਗੀਆਂ, ਤਾਂ ਪਰ ਇਹ 4-5 ਦਿਨ ਹੀ ਔਖਾ ਸੀਗਾ। ਜੇਕਰ ਤੁਸੀਂ ਸੂਰਜ ਡੁੱਬਣ ਤੋਂ ਬਾਅਦ ਮਤਲਬ ਕੁਝ ਵੀ ਨਹੀਂ ਖਾਂਦੇ, ਮਤਲਬ ਜਦੋਂ ਸੂਰਜ ਆਪਣਾ ਛਿਪ ਜਾਂਦਾ ਹੈਗਾ ਤਾਂ ਉਸ ਤੋਂ ਬਾਅਦ ਲੇਟ ਨਾਈਟ ਤੁਸੀਂ ਕੁਝ ਵੀ ਨਹੀਂ ਖਾਂਦੇ, ਤਾਂ ਤੁਹਾਡਾ ਜਿਹੜਾ ਵਜ਼ਨ ਹੈਗਾ ਉਹ ਆਪਣੇ ਆਪ ਹੀ ਘਟਣਾ ਸਟਾਰਟ ਹੋ ਜਾਊਗਾ। ਕਿਉਂਕਿ ਦੇਖੋ ਜਦੋਂ ਤੁਸੀਂ 5 ਤੋਂ 6 ਵਜੇ ਆਪਣਾ ਖਾਣਾ ਖਾ ਲਿਆ, ਸਵੇਰ ਤੁਸੀਂ 6 ਤੋਂ 7 ਵਜੇ ਉੱਠੇ, ਤਾਂ ਪੂਰਾ ਤੁਹਾਡਾ 12 ਘੰਟਿਆਂ ਦਾ ਗੈਪ ਹੋ ਗਿਆ ਤੇ ਤੁਹਾਡਾ ਜਿਹੜਾ ਖਾਣਾ ਉਹ ਚੰਗੀ ਤਰ੍ਹਾਂ ਤੁਹਾਡੀ ਬਾਡੀ ਦੇ ਵਿੱਚ ਡਾਈਜੈਸਟ ਹੋ ਜਾਊਗਾ, ਨਵੇਂ ਸੈੱਲ ਵੀ ਬਣ ਜਾਣਗੇ, metabolism ਵੀ ਬੂਸਟ ਹੋਊਗਾ ਤੁਹਾਡਾ, ਜਿਸ ਕਰਕੇ ਕਿ ਤੁਹਾਡਾ ਜਿਹੜਾ ਵਜ਼ਨ ਹੈਗਾਗਾ ਆਪਣੇ ਆਪ ਘਟਣ ਲੱਗ ਜਾਊਗਾ, ਤੁਹਾਡੇ ਜਿਹੜਾ ਪੇਟ ਤੇ ਜੰਮਿਆ ਹੋਇਆ ਜੋ ਵੀ ਹੈਗਾਗਾ ਫੈਟ, ਤਾਂ ਉਹ ਵੀ ਘਟਣ ਲੱਗ ਜਾਊਗਾ, ਠੀਕ ਹੈ। ਤੇ ਮੈਂ ਇਸੇ ਤਰ੍ਹਾਂ ਹੀ ਕੀਤਾ ਹੈਗਾ ਸੀਗਾ ਆਪਣਾ, ਮਤਲਬ 5 ਵਜੇ ਤੋਂ ਬਾਅਦ ਮੈਂ 5:30, ਮਤਲਬ 5 ਤੋਂ ਲੈ ਕੇ 6 ਦੇ ਵਿੱਚ ਜਿਹੜਾ ਆਪਣਾ ਖਾਣਾ ਸੀਗਾ ਲਾਸਟ ਮੀਲ ਲੈ ਲੈਂਦੀ ਹੈਗੀ ਸੀਗੀ। ਤਾਂ ਉਸ ਤੋਂ ਬਾਅਦ ਜਦੋਂ ਕੀ ਕਰਦੇ ਹੈਗੇ, ਹੋਰ ਕੀ ਲੋਕ ਗਲਤੀ ਕਰਦੇ ਆ, ਤਾਂ ਉਹ ਮਤਲਬ ਜਦੋਂ weight loss ਕਰਦੇ ਤਾਂ ਇੱਕਦਮ ਪਰਫੈਕਟ ਹੋਣਾ ਚਾਹੁੰਦੇ ਆ। ਤਾਂ ਉਹ ਕੀ ਕਰਦੇ ਆ ਕਿ ਜੇਕਰ ਉਹਨਾਂ ਨੇ ਇੱਕ ਦਿਨ ਕਦੇ ਵੀ ਮਤਲਬ ਉਹ ਡਾਈਟ ਪਲਾਨ ਕੋਈ ਫੋਲੋ ਕਰ ਰਿਹਾ, ਮਿੱਠਾ ਵਗੈਰਾ ਅਵੋਇਡ ਕਰ ਰਿਹਾ, ਤਾਂ ਉਹ ਕੀ ਕਰਨਗੇ, ਜੇਕਰ ਉਹਨਾਂ ਤੋਂ ਕਿਸੇ ਵੀ ਵਜ੍ਹਾ ਕਰਕੇ ਮਿੱਠਾ ਵਗੈਰਾ ਕੁਝ ਖਾਧਾ ਗਿਆ ਤਾਂ ਉਹ ਕੀ ਕਰਨਗੇ, ਜ਼ਿਆਦਾ ਵਰਕਆਊਟ ਕਰਨ ਲੱਗ ਜਾਣਗੇ ਜਾਂ ਮਤਲਬ ਆਪਣੇ ਆਪ ਨੂੰ ਗਿਲਟੀ ਮਹਿਸੂਸ ਕਰਨ ਲੱਗ ਜਾਣਗੇ। ਤਾਂ ਇਹ ਚੀਜ਼ ਵੀ ਆਪਾਂ ਆਪਣੇ ਮਾਈਂਡ ਦੇ ਵਿੱਚ ਨਹੀਂ ਰੱਖਣੀ ਹੈਗੀ। ਤਾਂ ਜੇਕਰ ਆਪਾਂ ਇੱਕ ਅੱਧਾ ਦਿਨ ਮਤਲਬ ਆਪਣਾ ਫੇਵਰਿਟ ਫੂਡ ਖਾ ਵੀ ਲੈਂਦੇ ਹੈਗੇ ਆ, ਤਾਂ ਉਹਦੇ ਵਿੱਚ ਕੋਈ ਵੀ ਬੁਰਾਈ ਨਹੀਂ ਹੈਗੀ, ਕਿਉਂਕਿ ਆਪਾਂ ਇਹ ਚੀਜ਼ ਨਹੀਂ ਕਰ ਸਕਦੇ ਕਿ ਤੁਸੀਂ ਬਿਲਕੁਲ ਹੀ ਆਪਣਾ ਸਭ ਕੁਝ ਬੰਦ ਕਰ ਦਿਓ, ਕਿਉਂਕਿ ਆਪਾਂ ਨੂੰ ਬੈਲੈਂਸ ਡਾਈਟ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ, ਜਿਸ ਦੇ ਵਿੱਚ ਪ੍ਰੋਟੀਨ, ਕਾਰਬਸ, ਮਿੱਠਾ, ਸਾਰੀਆਂ ਮਤਲਬ ਆਪਣੀ ਇਹ ਸਾਰੀਆਂ ਚੀਜ਼ਾਂ ਜੋ ਵੀ ਹੋਣੀਆਂ ਚਾਹੀਦੀਆਂ ਹੈਗੀਆਂ ਨੇ। ਜਿਵੇਂ ਕਿ ਆਪਾਂ ਬਚਪਨ ਤੋਂ ਹੀ ਬੈਲੈਂਸ ਡਾਈਟ ਪੜ੍ਹਦੇ ਹਾਂ, ਜਿਸ 'ਚ ਪ੍ਰੋਟੀਨ ਹੁੰਦੇ ਨੇ, ਕਾਰਬਸ ਹੁੰਦੇ ਨੇ, ਫੈਟਸ ਹੁੰਦੇ ਨੇ, ਵਿਟਾਮਿਨ, ਮਿਨਰਲਸ। ਤਾਂ ਇਹ ਸਾਰੇ ਆਪਾਂ ਨੂੰ ਅਲੱਗ-ਅਲੱਗ ਜਿਹੜੇ ਹੈਗੇ ਨੇ ਵਿਟਾਮਿਨਸ, ਮਿਨਰਲਸ ਅਲੱਗ-ਅਲੱਗ ਸੋਰਸਾਂ ਤੋਂ ਮਿਲਦੇ ਆ। ਤਾਂ ਸੋ ਸਾਰੀਆਂ ਹੀ ਚੀਜ਼ਾਂ ਆਪਣੇ ਲਈ ਜ਼ਰੂਰੀ ਹੁੰਦੀਆਂ ਨੇ, ਪਰ ਕੀ ਕਰਨਾ, ਆਪਾਂ ਲਿਮਟ ਦੇ ਵਿੱਚ ਖਾਣੀ ਆ ਕੋਈ ਵੀ ਚੀਜ਼। ਜਿਵੇਂ ਕਿ ਹੁਣ ਆਪਾਂ ਕੋਈ ਚਾਕਲੇਟ ਖਾਣ ਦਾ ਸ਼ੌਕੀਨ ਆ, ਜੇਕਰ ਹੁਣ ਤੁਸੀਂ 4-5 ਚਾਕਲੇਟ ਦਿਨ ਦੇ ਵਿੱਚ ਖਾ ਰਹੇ ਆ ਤਾਂ ਉਹ ਤਾਂ ਤੁਹਾਡੇ ਲਈ ਬੈਡ ਹੀ ਹੋਊਗਾ ਨਾ। ਤਾਂ ਜੇਕਰ ਤੁਸੀਂ ਉਹਦੀ ਇੱਕ ਬਾਈਟ ਲੈ ਲਓਗੇ ਜਾਂ ਛੋਟੀ ਜਿਹੀ ਲੈ ਲਓਗੇ ਤਾਂ ਉਹ ਤੁਹਾਡੇ ਲਈ ਬਿਲਕੁਲ ਠੀਕ ਹੈ, ਠੀਕ ਹੈ। ਬਾਕੀ ਜਿਵੇਂ ਹੁਣ ਕਾਫੀ ਲੋਕ ਕੀ ਕਰਦੇ ਹੈਗੇ ਨੇ ਕਿ ਉਹਨਾਂ ਦੀ ਐਕਟੀਵਿਟੀ ਦਿਨ ਦੀ ਬਹੁਤ ਘੱਟ ਹੁੰਦੀ ਹੈ, ਠੀਕ ਹੈ, ਤਾਂ ਲੇਕਿਨ ਉਹ ਆਪਣੀ ਜ਼ਰੂਰਤ ਤੋਂ ਵੱਧ ਕੈਲਰੀਜ਼ ਖਾਂਦੇ ਰਹਿੰਦੇ ਆ। ਤਾਂ ਹੁਣ ਤੁਸੀਂ ਕੀ ਕਰਨਾ, ਜਿਵੇਂ ਕਿ ਮੈਂ ਤੁਹਾਨੂੰ ਕੈਲਰੀਜ਼ ਕੈਲਕੂਲੇਟ ਕਰਨੀ ਆ ਆਪਣੀ ਕੱਲ ਵਾਲੀ ਵੀਡੀਓ ਦੇ ਵਿੱਚ ਦੱਸੀਆਂ ਸੀਗੀਆਂ, ਤਾਂ ਤੁਸੀਂ ਉਸ ਤਰ੍ਹਾਂ ਕੈਲਰੀਜ਼ ਕੈਲਕੂਲੇਟ ਕਰਕੇ ਉੱਥੇ ਤੁਹਾਡੀ ਐਕਟੀਵਿਟੀ ਵੀ ਲਿਖੀ ਜਾਊਗੀ ਕਿ ਇੱਕ ਦਿਨ ਦੇ ਵਿੱਚ ਤੁਸੀਂ ਕਿੰਨਾ ਕੁ ਕੰਮ ਕਰਦੇ ਆ, ਤਾਂ ਉਹਦੇ ਅਕੋਰਡਿੰਗ ਤੁਹਾਡੀਆਂ ਕੈਲਰੀਜ਼ ਬਣਨਗੀਆਂ, ਠੀਕ ਹੈ। ਤਾਂ ਉਸ ਅਕੋਰਡਿੰਗ ਹੀ ਤੁਸੀਂ ਆਪਣਾ ਜਿਹੜਾ ਹੈਗਾ ਡਾਈਟ ਪਲਾਨ, ਮਤਲਬ ਉਹ ਵੀ ਮੈਂ ਤੁਹਾਨੂੰ ਦੱਸ ਦਿਆਂਗੀ। ਜਿਵੇਂ ਕਿ ਮੈਂ ਤੁਹਾਨੂੰ ਆਲਰੇਡੀ ਪਿਛਲੀਆਂ ਵੀਡੀਓ ਦੇ ਵਿੱਚ ਦੱਸਿਆ ਹੋਇਆ ਕਿ ਰੋਟੀ ਦੇ ਵਿੱਚ, ਇੱਕ ਰੋਟੀ ਦੇ ਵਿੱਚ ਆਪਣੇ ਕਿੰਨੀ ਕੈਲਰੀਜ਼ ਹੁੰਦੀ ਹੈ। ਤਾਂ ਮਤਲਬ ਨਾਰਮਲ ਜਿਹੜੀ ਆਪਣੀ ਨਾਰਮਲ ਸਾਈਜ਼ ਦੀ ਰੋਟੀ ਹੁੰਦੀ ਹੈ, ਘਿਓ ਵਗੈਰਾ ਲਗਾ ਕੇ ਵੀ, ਤਾਂ ਇੱਕ ਰੋਟੀ ਦੇ ਵਿੱਚ 98 to 100 calories ਹੋ ਸਕਦੀਆਂ ਨੇ, ਠੀਕ ਹੈ। ਤਾਂ ਜਿਵੇਂ ਕਿ ਜੇ ਆਪਾਂ ਆਪਣੀ ਮੱਕੀ ਵਗੈਰਾ ਦੀ ਰੋਟੀ ਬਣਾਉਣੇ ਹੈਗੇ ਤਾਂ ਉਹਦੇ ਵਿੱਚ ਉਸ ਹਿਸਾਬ ਤੇ ਆਪਣੀਆਂ ਕੈਲਰੀਜ਼ ਘੱਟ ਜਾਂਦੀਆਂ ਨੇ, ਠੀਕ ਹੈ। ਤਾਂ ਉਸ ਹਿਸਾਬ ਦੇ ਤੁਸੀਂ ਆਪਣਾ ਡਾਈਟ ਪਲਾਨ ਬਣਾਉਣਾ ਹੈਗਾ। ਕਿ ਜਿਵੇਂ ਕਿ ਸਬਜ਼ੀ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ 150, ਇੱਕ ਵੱਡੀ ਕਟੋਰੀ ਦੇ ਵਿੱਚ 150 ਤੋਂ 100 ਲੈ ਕੇ 70 ਗ੍ਰਾਮ ਤੱਕ ਕੈਲਰੀਜ਼ ਹੁੰਦੀਆਂ ਨੇ, ਠੀਕ ਹੈ। ਦਹੀਂ ਦੇ ਵਿੱਚ ਆਪਾਂ ਦੱਸਿਆ ਸੀਗਾ ਕਿ 200, ਜਿਹੜੀ ਇੱਕ ਵੱਡੀ ਕਟੋਰੀ ਹੈ ਉਹ 'ਚ 200 ਤੋਂ ਲੈ ਕੇ 250 ਕੈਲਰੀਜ਼ ਹੋਣਗੀਆਂ ਆਪਣੀਆਂ। ਤਾਂ ਉਸ ਤਰ੍ਹਾਂ ਆਪਾਂ ਕਾਊਂਟ ਕਰਕੇ ਖਾਣਾ ਆਪਣੀ ਐਕਟੀਵਿਟੀਜ਼ ਦੇ ਹਿਸਾਬ ਨਾਲ। ਤਾਂ ਆਪਾਂ ਕੀ ਕਰਦੇ ਹੈਗੇ, ਆਪਣੀ ਐਕਟੀਵਿਟੀ ਦਿਨ ਦੇ ਵਿੱਚ ਕੰਮ ਬਹੁਤ ਘੱਟ ਹੁੰਦਾ, ਪਰ ਆਪਾਂ ਉਦੋਂ ਵੱਧ ਖਾਂਦੇ ਰਹਿੰਦੇ ਆ, ਜਿਸ ਕਰਕੇ ਕਿ ਇਹ ਸਭ ਤੋਂ ਵੱਡਾ ਕਾਰਨ ਹੈਗਾ ਆਪਣੇ ਵਜ਼ਨ ਵਧਣ ਦਾ, ਠੀਕ ਹੈ। ਤਾਂ ਤੁਹਾਨੂੰ ਇੱਕ ਵਾਰੀ ਜਿਹੜਾ ਹੈਗਾ ਤੁਹਾਨੂੰ ਮਤਲਬ ਇਹ ਚੀਜ਼ ਲੱਗੂਗੀ, ਜਦੋਂ ਤੁਸੀਂ 5 ਜਾਂ 6 ਵਜੇ ਤੋਂ ਬਾਅਦ ਆਪਣਾ ਖਾਣਾ ਨਹੀਂ ਖਾਓਗੇ, ਮਤਲਬ ਉਸ ਤੋਂ ਬਾਅਦ ਬੰਦ ਕਰੋਗੇ, ਤੁਹਾਨੂੰ ਇੱਕ ਵਾਰੀ ਸਟਾਰਟਿੰਗ ਦੇ ਵਿੱਚ ਇਹ ਚੀਜ਼ ਲੱਗੂਗੀ 5-6 ਦਿਨ ਕਿ ਮੈਨੂੰ ਤਾਂ ਬਹੁਤ ਜ਼ਿਆਦਾ ਡਿਫੀਕਲਟ ਲੱਗ ਰਿਹਾ, ਮੇਰਾ ਤਾਂ ਦਿਲ ਜਾ ਡੁੱਬ ਰਿਹਾ ਹੈਗਾ ਗਾ, ਇਸ ਤਰ੍ਹਾਂ ਦੀ ਫੀਲਿੰਗ ਆਊਗੀ। ਪਰ ਇਹ ਸਿਰਫ 5 ਤੋਂ 6 ਦਿਨ ਹੀ ਹੋਊਗਾ। ਉਸ ਤੋਂ ਬਾਅਦ ਤੁਸੀਂ ਬਿਲਕੁਲ ਠੀਕ ਮਹਿਸੂਸ ਕਰਨ ਲੱਗ ਜਾਓਗੇ ਤੇ ਤੁਹਾਡੇ ਜਿਹੜੇ ਐਨਰਜੀ ਲੈਵਲਸ ਹੈਗੇ ਨੇ ਨਾ, ਬਹੁਤ ਜ਼ਿਆਦਾ ਹਾਈ ਹੋਣ ਲੱਗ ਜਾਣਗੇ ਤੇ ਤੁਹਾਡੇ ਚਿਹਰਾ ਬਿਲਕੁਲ ਸਾਫ਼ ਹੋ ਜਾਊਗਾ। ਮੇਰੇ ਵੀ ਚਿਹਰੇ ਤੇ ਬਹੁਤ ਜ਼ਿਆਦਾ ਛਾਈਆਂ ਹੋ ਚੁੱਕੀਆਂ ਸੀਗੀਆਂ weight ਜਦੋਂ ਮੇਰਾ ਵੱਧ ਗਿਆ ਸੀਗਾ। ਤਾਂ ਫਿਰ ਜਦੋਂ ਮੈਂ weight ਆਪਣਾ ਘੱਟ ਕੀਤਾ, ਮੇਰੇ ਚਿਹਰੇ ਤੋਂ ਛਾਈਆਂ ਵੀ ਚਲੀਆਂ ਗਈਆਂ, ਗਲੋ ਵੀ ਵਾਪਸ ਆ ਗਿਆ। ਤਾਂ ਮਤਲਬ ਮੇਰੀ ਬਿਲਕੁਲ ਸਕਿਨ ਜਿਹੜੀ ਹੈਗੀ ਹੈ ਕਲੀਅਰ ਹੋਣ ਲੱਗ ਗਈ, ਕਿਉਂਕਿ ਮੈਂ ਹੈਲਦੀ ਡਾਈਟ ਖਾਣ ਲੱਗ ਗਈ, ਉਹਦੇ ਖਾਣੇ ਦੇ ਵਿੱਚ ਪ੍ਰੋਪਰ ਗੈਪ ਕਰਤਾ, ਠੀਕ ਹੈ, ਤੇ ਸਹੀ ਟਾਈਮ ਤੇ ਖਾਣਾ ਆਪਣਾ ਮਤਲਬ ਫਿਕਸ ਉਸੇ ਟਾਈਮ ਤੇ ਹੀ ਮੈਂ ਆਪਣਾ ਖਾਣਾ ਖਾਂਦੀ ਸੀ। ਤਾਂ ਸੋ ਦੋਸਤੋ, ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਵੀ ਕਰ ਦਿਓ।